ਸਾਰੇ ਹੀ ਦਰਸ਼ਕਾਂ ਨੂੰ Major Mangat ਵੱਲੋਂ ਆਦਰ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਸੋ ਦੋਸਤੋ, ਅੱਜ ਮੈਂ ਆਪਣੀ ਜੀਵਨ ਗਾਥਾ ਦੀ ਤੀਸਰੀ ਲੜੀ ਪੇਸ਼ ਕਰ ਰਿਹਾ ਹਾਂ। ਸੋ ਉਮੀਦ ਕਰਦਾ ਹਾਂ ਕਿ ਜਿਸ ਤਰ੍ਹਾਂ ਤੁਸੀਂ ਬਾਕੀ ਇਹਦੇ ਜਿਹੜੇ ਭਾਗ ਨੇ ਉਹ ਪਸੰਦ ਕੀਤੇ ਨੇ, ਤਾਂ ਇਸ ਨੂੰ ਵੀ ਪਸੰਦ ਕਰੋਗੇ। ਸੋ ਦੋਸਤੋ, ਮੈਂ ਪਿਛਲੀ ਲੜੀ ਦੇ ਵਿੱਚ ਤੁਹਾਨੂੰ ਆਪਣੇ ਸਕੂਲ ਦੇ ਦਿਨਾਂ ਦੀ ਗੱਲ ਦੱਸੀ ਸੀ ਸਾਰੀ ਕਿ ਸਕੂਲਾਂ ਦਾ ਮਾਹੌਲ ਹੈ ਜਿਹੜਾ ਕਿਸ ਤਰ੍ਹਾਂ ਹੁੰਦਾ ਸੀ, ਤੇ ਉਹਦੇ ਤੋਂ ਗਾਹਾਂ ਆਪਾਂ ਅੱਗੇ ਗੱਲ ਤੋਰਨੀ ਹੈ ਕਿ ਲੋਕਾਂ ਦੇ ਕਿੱਤੇ ਕਿਹੋ ਜਿਹੇ ਸੀ ਤੇ ਆਲਾ ਦੁਆਲਾ ਦਾ ਮਾਹੌਲ ਕਿਹੋ ਜਿਹਾ ਸੀਗਾ। ਸੋ ਦੋਸਤੋ, ਜਦੋਂ ਮੈਂ ਸਕੂਲ ਜਾਣ ਲੱਗਿਆ ਤਾਂ ਮੈਂ ਜਿਹੜੀ ਉਸ ਜ਼ਮਾਨੇ ਦੀ ਚੀਜ਼ ਸੰਭਾਲ ਕੇ ਰੱਖੀ ਹੋਈ ਹੈ, ਉਹ ਮੇਰੀ ਮਾਤਾ ਨੇ, ਮੇਰੀ ਮਦਰ ਜਿਹਨੂੰ ਅਸੀਂ ਬੀਬੀ ਕਹਿੰਦੇ ਸੀਗੇ, ਸੋ ਉਹਨੇ ਮੇਰੇ ਲਈ ਇੱਕ ਝੋਲਾ ਕੱਢਿਆ ਸੀ। ਝੋਲੇ ਨੂੰ ਬਸਤਾ ਵੀ ਕਹਿੰਦੇ ਸੀਗੇ ਸਕੂਲ ਲੈ ਕੇ ਜਾਣ ਨੂੰ। ਸੋ ਜਿਹਦੇ ਵਿੱਚ ਬੱਚੇ ਨੇ ਜਿਹੜੇ ਉਹ ਕਾਇਦਾ ਪਾ ਲੈਂਦੇ ਸੀ ਜਾਂ ਹੋਰ ਕਲਮ ਦੁਆਤ ਪਾ ਲੈਂਦੇ ਸੀ, ਤੇ ਬਸ ਸਾਡੇ ਕੋਲ ਇਹੀ ਸਾਡੀ ਸਕੂਲ ਦੇ ਵਿੱਚ ਸਮਾਨ ਹੁੰਦਾ ਸੀ ਕਿ ਇੱਕ ਕਾਇਦਾ, ਕਲਮ ਦੁਆਤ ਜਾਂ ਹੱਥ 'ਚ ਫੱਟੀ। ਸੋ ਉਹ ਮੇਰੀ ਮਾਂ ਨੇ ਉੱਤੇ ਮੇਰਾ ਨਾਂ ਲਿਖਿਆ ਸੀ ਮੇਜਰ ਸਿੰਘ, ਜੋ ਅਜੇ ਵੀ ਲਿਖਿਆ ਹੋਇਆ ਹੈ। ਤੋ ਮੇਰਾ ਜਿਹੜਾ ਨਾਂ ਹੈ ਮੇਜਰ ਸਿੰਘ, ਇਹ ਮੇਰੀ ਨਾਨੀ ਨੇ ਰੱਖਿਆ ਸੀਗਾ। ਸੋ ਨਾਨੀ, ਕਿਉਂਕਿ ਮੇਰੇ ਫਾਦਰ ਸਾਹਿਬ ਸਾਰੀ ਇਹ ਫੈਮਿਲੀ ਜਿਹੜੀ ਸੀਗੀ ਮਿਲਟਰੀ 'ਚ ਸੀਗੀ, ਤੇ ਉਸ ਕਰਕੇ ਨਾ ਉਹ ਮਤਲਬ ਜਦੋਂ ਗੱਲਾਂ ਕਰਦੇ ਸੀ ਘਰੇ ਵੀ ਉਹ ਮੇਜਰ ਸਾਹਿਬ ਨੇ ਹੁੰਦੇ ਆ ਮਿਲਟਰੀ 'ਚ, ਤੇ ਉਹਨੇ ਕਿਹਾ ਵੀ ਮੇਰਾ ਵੀ ਜਿਹੜਾ ਇਹ ਦੋਹਤਾ ਉਹ ਵੱਡਾ ਹੋ ਕੇ ਸ਼ਾਇਦ ਮਿਲਟਰੀ 'ਚ ਕੋਈ ਵੱਡਾ ਆਫੀਸਰ ਬਣੇ, ਤੇ ਉਹਨਾਂ ਨੇ ਨਾਂ ਮੇਰਾ ਮੇਜਰ ਸਿੰਘ ਰੱਖਿਆ ਸੀ। ਸੋ ਮਾਂ ਨੇ ਮੈਨੂੰ ਉਹ ਝੋਲਾ ਕੱਢ ਕੇ ਦਿੱਤਾ ਤੇ ਜਿਹਦੇ ਤੇ ਮੇਰਾ ਨਾਂ ਲਿਖਿਆ ਹੋਇਆ ਸੀਗਾ। ਸੋ ਇਹ ਮੈਨੂੰ ਯਾਦ ਹੈ ਤੇ ਇਸ ਝੋਲੇ ਨੂੰ ਮੈਂ ਸੰਭਾਲ ਕੇ ਰੱਖਿਆ ਤੇ ਕੈਨੇਡਾ ਵੀ ਆਪਣੇ ਨਾਲ ਹੀ ਲੈ ਕੇ ਆਇਆ। ਸੋ ਦੂਸਰੀ ਚੀਜ਼ ਜਿਹੜੀ ਮੇਰੇ ਆਪਣੇ ਬਚਪਨ ਦੀ ਸੰਭਾਲੀ ਹੋਈ ਹੈ, ਉਹ ਹੈ ਜਿਹੜਾ ਮੈਂ ਪਹਿਲੀ ਵਾਰੀ ਸੂਟ ਪਾਇਆ ਜਨਮ ਤੋਂ ਬਾਅਦ, ਜਿਹੜੇ ਕੱਪੜੇ ਮੈਂ ਪਹਿਲੀ ਵਾਰ ਪਾਏ, ਉਹ ਮੇਰੀ ਮਦਰ ਨੇ ਸੰਭਾਲ ਕੇ ਰੱਖੇ ਸੀ ਤੇ ਫਿਰ ਉਹਨੇ ਮੈਨੂੰ ਦੇਤੇ ਕਿ ਵੀ ਦੇਖ ਬੇਟਾ, ਜਦੋਂ ਤੂੰ ਜੰਮਿਆ ਸੀ ਤੇਰੇ ਆਹ ਜਿਹੜਾ ਕੱਪੜੇ ਪਹਿਲੀ ਵਾਰ ਪਾਏ ਸੀ, ਤੇ ਉਹ ਵੀ ਮੈਂ ਸੰਭਾਲ ਕੇ ਰੱਖੇ ਹੋਏ ਨੇ। ਸੋ ਇਹ ਦੋ ਚੀਜ਼ਾਂ ਮੇਰੇ ਕੋਲ ਬਚਪਨ ਦੀਆਂ ਹੈਗੀਆਂ, ਤਾਂ ਹੋਰ ਵੀ ਚੀਜ਼ਾਂ ਹੈਗੀਆਂ, ਸੋ ਜਿਹਦੇ ਬਾਰੇ ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਗੱਲ ਕਰਾਂਗੇ। ਸੋ ਜਿਹੜਾ 1971 ਦੇ ਵਿੱਚ ਮੈਂ ਪੰਜਵੀਂ ਕੀਤੀ ਹੈ, ਪੰਜਵੀਂ ਜਮਾਤ, ਤੇ ਜਦੋਂ ਅਸੀਂ ਉਹਨਾਂ ਦਿਨਾਂ ਦੇ ਵਿੱਚ ਨਾ ਪਾਕਿਸਤਾਨ ਨਾਲ ਲੜਾਈ ਚੱਲ ਰਹੀ ਸੀਗੀ ਤੇ ਆਲੇ ਦੁਆਲੇ ਆ ਜਿਹੜਾ ਉਹ ਬਲੈਕ ਆਊਟ ਹੋ ਜਾਂਦਾ ਸੀਗਾ ਤੇ ਸਾਡੇ ਰੋਸ਼ਨਦਾਨ ਹੁੰਦੇ ਸੀਗੇ। ਰੋਸ਼ਨਦਾਨ ਕਿੱਦਾਂ ਹੁੰਦੇ ਸੀਗੇ ਕਿ ਕੰਧਾਂ ਦੇ ਵਿੱਚ ਜਾਂ ਕੱਚੀਆਂ ਕੰਧਾਂ ਸੀ ਜਾਂ ਪੱਕੀਆਂ ਕੰਧਾਂ ਸੀ, ਤਾਂ ਉਹਨਾਂ ਦੇ ਵਿੱਚ ਇੱਦਾਂ ਸਰੀਏ ਲਗਾ ਕੇ ਨਾ ਅੰਦਰ ਰੋਸ਼ਨੀ ਆਉਣ ਨੂੰ ਜਾਂ ਤਾਂ ਰੋਸ਼ਨਦਾਨ ਹੁੰਦੇ ਸੀ।
ਤੇ ਜਾਂ ਛੱਤਾਂ ਦੇ ਉੱਪਰ ਮੋਘੇ ਹੁੰਦੇ ਸੀ, ਮੋਘਾ ਕਹਿੰਦੇ ਸੀ ਉਹਨੂੰ, ਤੇ ਏਡਾ ਕੁ ਹੋਲ ਹੁੰਦਾ ਸੀ, ਉਹਦੇ ਵਿੱਚ ਕੜੀਆਂ ਪਾ ਕੇ ਤਾਂ ਕਿ ਕੋਈ ਬੱਚਾ ਵਗੈਰਾ ਵਿੱਚ ਨਾ ਡਿੱਗ ਜਾਵੇ, ਤੇ ਉਹਨੂੰ ਇੱਦਾਂ ਲਾਇਆ ਹੁੰਦਾ ਸੀਗਾ। ਤਾਂ ਉਹ ਹੁੰਦੇ ਸੀ ਤੇ ਜਦੋਂ ਮੀਂਹ ਆ ਜਾਂਦਾ ਸੀ ਤਾਂ ਉਹਨਾਂ ਮੋਘਿਆਂ ਨੂੰ ਢੱਕ ਦਿੰਦੇ ਸੀਗੇ, ਠੀਕ ਹੈ। ਛਤਰੀਆਂ ਛੁਤਰੀਆਂ ਨਹੀਂ ਸੀ ਹੁੰਦੀਆਂ ਤੇ ਖੇਸੀਆਂ ਦੀਆਂ ਜਾਂ ਬੋਰੀਆਂ ਦੀਆਂ ਜਾਂ ਮੋਮ ਜਾਮਾ ਜਿਹੜਾ ਹੁੰਦਾ ਤਾਂ ਉਹਦੀਆਂ ਝੁੰਬੀਆਂ ਬਣਾ ਕੇ ਸਕੂਲ ਵੀ ਬੱਚੇ ਜਾਂਦੇ ਸੀ ਜਾਂ ਬਾਹਰ ਮੀਂਹ 'ਚ ਨਿਕਲਦੇ ਸੀ, ਜਾਂ ਕਈ ਵਾਰ ਛੋਟੇ ਜਵਾਕ ਨੇ ਜਿਹੜੇ ਕੋਠਿਆਂ 'ਤੇ ਖੇਡਦੇ ਸੀ ਜਦੋਂ ਮੀਂਹ ਆ ਜਾਂਦਾ ਸੀ, ਤਾਂ ਇਸ ਤਰ੍ਹਾਂ ਦਾ ਮਾਹੌਲ ਹੁੰਦਾ ਸੀ, ਉਹ ਮੋਘੇ ਢੱਕ ਦਿੱਤੇ ਜਾਂਦੇ ਸੀ, ਬਲੈਕ ਆਊਟ ਹੋ ਜਾਂਦੀ ਸੀ। ਤੇ ਹੁਣ ਆਪਾਂ ਗੱਲ ਕਰੀਏ ਕਿ ਕਿੱਤੇ ਕਿਹੋ ਜਿਹੇ ਸੀ। ਮੇਨ ਕਿੱਤਾ ਜਿਹੜਾ ਹੈਗਾ ਉਹ ਖੇਤੀਬਾੜੀ ਸੀ ਤੇ ਖੇਤਾਂ ਦੇ ਵਿੱਚ ਕਿਸ ਤਰ੍ਹਾਂ ਦੀਆਂ ਫਸਲਾਂ ਹੁੰਦੀਆਂ ਸੀ, ਇਹ ਕਿਸ ਤਰ੍ਹਾਂ ਦਾ ਧਰਾਤਲ ਸੀ, ਕਿਸ ਤਰ੍ਹਾਂ ਦੀ ਜ਼ਮੀਨ ਸੀ, ਇਹ ਆਪਾਂ ਅਗਲੇ 'ਚ ਗੱਲ ਕਰਾਂਗੇ। ਲੇਕਿਨ ਜਿਹੜੇ ਕਿੱਤੇ ਸੀਗੇ ਉਹ ਮੇਨ ਜਿਹੜਾ ਕਿੱਤਾ ਹੈ ਉਹ ਖੇਤੀਬਾੜੀ ਦੇ ਸੀਗੇ, ਖੇਤੀਬਾੜੀ ਦਾ ਸੀਗਾ। ਸੋ ਪਿੰਡਾਂ ਦੇ ਵਿੱਚ ਜਿਹੜੇ ਕਿੱਤੇ ਨੇ ਉਹ ਵੰਡੇ ਹੋਏ ਸੀਗੇ, ਠੀਕ ਹੈ। ਸੋ ਸਾਰੇ ਲੋਕ ਭਾਈਚਾਰੇ ਨਾਲ, ਪਿਆਰ ਨਾਲ ਰਹਿੰਦੇ ਸੀਗੇ। ਸੋ ਜਿਸ ਤਰ੍ਹਾਂ ਇੱਕ ਮਤਲਬ ਮੈਂ ਹੁਣ ਕਿਉਂਕਿ ਮੈਂ ਖੁਦ ਜਾਤਾਂ ਪਾਤਾਂ 'ਚ ਵਿਸ਼ਵਾਸ ਨਹੀਂ ਰੱਖਦਾ ਹੈਗਾ ਤੇ ਨਾ ਹੀ ਮੈਨੂੰ ਮਤਲਬ ਕਿਸੇ ਜਾਤ ਦਾ ਜ਼ਿਕਰ ਕਰਨ ਦੇ ਵਿੱਚ ਕੋਈ ਮਤਲਬ ਇਹ ਮਿਲਦਾ ਕਿ ਮੈਂ ਉਸ ਨੂੰ ਗੱਲ ਨੂੰ ਉਭਾਰਾਂ। ਸੋ ਜਿਸ ਤਰ੍ਹਾਂ ਜਿਹੜੇ ਲੁਹਾਰ ਨੇ ਉਹ ਲੋਹੇ ਦਾ ਕੰਮ ਕਰਦੇ ਸੀ। ਤੁਸੀਂ ਕੋਈ ਵੀ ਜਿੱਦਾਂ ਤੁਸੀਂ ਦਾਤੀਆਂ ਦੇ ਦੰਦੇ ਤਿੱਖੇ ਕਰਾਉਣੇ ਨੇ, ਤੁਸੀਂ ਖੁਰਪੇ ਚੰਡਵਾਉਣੇ ਨੇ, ਤੁਸੀਂ ਕੋਈ ਛੋਟਾ ਮੋਟਾ ਕੰਮ ਕਰਵਾਉਣਾ, ਉਹ ਸਾਰਾ ਜਿਹੜਾ ਹੈਗਾ ਉਹ ਲੁਹਾਰ ਕਰਦੇ ਸੀ। ਤੇ ਲੁਹਾਰਾਂ ਦਾ ਸਾਡੇ ਕਾਰਖਾਨਾ ਹੁੰਦਾ ਸੀ ਤਾਂ ਉਹਦੇ ਵਿੱਚ ਇੱਕ ਆਇਰਨ ਲੱਗੀ ਹੋਈ ਸੀ ਜਿਹਦੇ ਵਿੱਚ ਉਹਨੂੰ ਐ ਹਵਾ ਮਾਰਦੇ ਸੀਗੇ ਤੇ ਉਹ ਜਿਹੜਾ ਹਵਾ ਮਾਰਦੇ ਸੀ ਤੇ ਉਹ ਜਿਹੜਾ ਲੋਹਾ, ਕੋਈ ਸੰਨੀ, ਕੋਈ ਦਾਤੀ ਜਾਂ ਕੋਈ ਖੁਰਪਾ ਜਾਂ ਕੋਈ ਹੋਰ ਸੰਦ ਜਿਹੜਾ ਬਣਾਉਂਦੇ ਸੀ ਮੋਲਡ ਕਰਕੇ ਲੋਹੇ ਤੋਂ, ਤਾਂ ਉਹ ਲਾਲ ਹੋ ਕੇ ਨਿਕਲਦਾ ਸੀ ਤੇ ਫਿਰ ਉਹਨੂੰ ਪਾਣੀ 'ਚ ਸੁੱਟਦੇ ਸੀ। ਅਸੀਂ ਨਿਆਣੇ ਬੈਠੇ ਜਦ ਪਾਣੀ ਸੂੰ ਸੂੰ ਕਰਦਾ ਸੀ ਤੇ ਉਹ ਅਸੀਂ ਛੋਟੇ ਛੋਟੇ ਹੁੰਦੇ ਬੈਠੇ ਦੇਖਦੇ ਰਹਿੰਦੇ ਸੀ ਕਿ ਸਕੂਲੋਂ ਭੱਜ ਕੇ ਨਿਆਣੇ ਮਤਲਬ ਜਿੱਦਾਂ ਖੇਡਦੇ ਹੁੰਦੇ ਸੀ ਜਾਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਦਿਲਚਸਪੀ ਹੁੰਦੀ ਸੀ ਤਾਂ ਉੱਥੇ ਚਲੇ ਜਾਂਦੇ ਸੀਗੇ। ਸੋ ਇਸੇ ਤਰ੍ਹਾਂ ਤਰਖਾਣਾ ਕਿੱਤਾ ਹੁੰਦਾ ਸੀਗਾ। ਤਰਖਾਣਾ ਦਾ ਜਿਹੜਾ ਕਿੱਤਾ ਹੈ ਮਤਲਬ ਉਹ ਜਿੱਦਾਂ ਤੁਹਾਡੇ ਘਰ ਦਾ ਕੋਈ ਦਰਵਾਜ਼ਾ ਜਿਹੜਾ ਉਹ ਬੰਦ ਹੋਣੋਂ ਹਟ ਗਿਆ ਜਾਂ ਕੋਈ ਚੀਜ਼ ਖਰਾਦਣੀ ਪੈ ਗਈ ਜਾਂ ਕੋਈ ਚੀਜ਼ ਕੱਟਣੀ ਪੈ ਗਈ, ਠੀਕ ਹੈ, ਜਿਸ ਤਰ੍ਹਾਂ ਸ਼ਤੀਰੀਆਂ ਹੁੰਦੀਆਂ ਸੀਗੀਆਂ, ਬਾਲੇ ਹੁੰਦੇ ਸੀਗੇ ਤੇ ਜਾਂ ਕੋਈ ਵੀ ਲੱਕੜ ਦਾ ਕੰਮ ਹੈ ਉਹ ਸਾਰਾ ਹੈਗਾ ਤਰਖਾਣ ਕਰਦੇ ਸੀ। ਸੋ ਲੋਹੇ ਦਾ ਕੰਮ ਲੁਹਾਰ ਕਰਦੇ ਸੀ ਤੇ ਲੱਕੜੀ ਦਾ ਕੰਮ ਹੈ ਜਿਹੜੇ ਉਹ ਤਰਖਾਣ ਕਰਦੇ ਸੀਗੇ। ਤੇ ਘਰੇ ਮੰਜੇ ਨੇ ਜਿਹੜੇ ਮੰਜੇ, ਉਹਨਾਂ ਦੇ ਵਿੱਚ ਅਕਸਰ ਹੀ ਕਾਣ ਪੈ ਜਾਂਦੀ ਸੀ, ਉਹਨਾਂ ਦੇ ਵਿੱਚ ਪਾਵੇ, ਉਹਨਾਂ ਦੇ ਵਿੱਚ ਸੇਰਵੇ, ਉਹਨਾਂ ਦੇ ਵਿੱਚ ਬਾਹੀਆਂ। ਹੁਣ ਤਾਂ ਅੱਜ ਦੀ ਯੰਗ ਜਨਰੇਸ਼ਨ ਨੂੰ ਤਾਂ ਪਤਾ ਹੀ ਨਹੀਂ ਕਿ ਸੇਰਵਾ ਕੀ ਹੁੰਦਾ, ਬਾਹੀ ਕੀ ਹੁੰਦੀ ਹੈ, ਦੌਣ ਕੀ ਹੁੰਦੀ ਹੈ, ਠੀਕ ਹੈ। ਸੋ ਇਹ ਚੀਜ਼ਾਂ ਜਦੋਂ ਸੱਭਿਆਚਾਰ ਮਰ ਗਿਆ ਤਾਂ ਨਾਲ ਹੀ ਮਰ ਗਈਆਂ। ਸੋ ਸਾਡੇ ਕੋਲ ਇਸ ਤਰ੍ਹਾਂ ਦਾ ਕੋਈ ਮਿਊਜ਼ੀਅਮ ਬਣੀ ਕਿ ਅਸੀਂ ਜਵਾਕਾਂ ਨੂੰ ਦੱਸ ਸਕੀਏ। ਸੋ ਉਹ ਮੰਜੇ ਹੋਣੇ, ਮੰਜਿਆਂ ਦੇ ਵਿੱਚ ਸੱਲ ਕੱਢਣੇ। ਹੁਣ ਸੱਲ ਸ਼ਬਦ ਤੁਸੀਂ ਕਿਸੇ ਨੂੰ ਪੁੱਛੋਗੇ ਤਾਂ ਨਹੀਂ ਪਤਾ ਹੈ ਨੀ। ਤੇ ਸੱਲ ਸ਼ਬਦ ਹੈਗਾ ਉਹ ਜਿਹੜਾ ਛੇਕ ਆਪਾਂ ਪਾਵੇ 'ਚ ਕਰਦੇ ਹਾਂ ਜਿਹਦੇ ਵਿੱਚ ਉਹ ਸੇਰਵਾ ਜਾਂ ਬਾਹੀ ਫਸਦੀ ਹੈ, ਤੇ ਉਹ ਸੱਲ ਹੁੰਦੇ ਸੀ। ਸੋ ਇਸ ਤਰ੍ਹਾਂ ਦਾ ਜਿਹੜਾ ਕਿੱਤਾ ਸੀਗਾ। ਸੋ ਬਾਕੀ ਜਿੱਦਾਂ ਘਰਾਂ ਦੇ ਵਿੱਚ ਜਿਹੜੀ ਸਾਫ਼ ਸਫਾਈ ਕਰਨ ਦਾ ਕਿੱਤੇ ਨੇ, ਸੋ ਉਹ ਵੀ ਵੰਡੇ ਹੋਏ ਸੀਗੇ। ਸੋ ਪਿੰਡ ਦੇ ਵਿੱਚ ਇੱਕ ਵਿਹੜਾ ਹੁੰਦਾ ਸੀ, ਤਾਂ ਵਿਹੜੇ ਦੇ ਵਿੱਚ ਦੋ ਤਰ੍ਹਾਂ ਦੇ ਜਾਤੀਆਂ ਰਹਿੰਦੀਆਂ ਸੀ, ਜਿਨ੍ਹਾਂ ਨੂੰ ਆਪਾਂ ਹਰੀਜਨ ਕਹਿ ਦਿੰਦੇ ਹਾਂ, ਠੀਕ ਹੈ। ਤਾਂ ਇੱਕ ਦਾ ਕੰਮ ਹੁੰਦਾ ਸੀਗਾ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਜੇ ਲੋਕ ਚਾਹੁਣ ਤਾਂ ਸਾਫ਼ ਸਫਾਈ ਕਰਨੀ, ਹਾਂਜੀ, ਗੋਹਾ ਕੂੜਾ ਜਿਹਨੂੰ ਕਹਿ ਦਿੰਦੇ ਹਾਂ। ਅਤੇ ਇੱਕ ਕਿੱਤਾ ਹੁੰਦਾ ਸੀ ਤਾਂ ਜਿਹੜਾ ਜਿਸ ਤਰ੍ਹਾਂ ਪਸ਼ੂ ਮਰ ਜਾਂਦੇ ਨੇ ਜਾਂ ਕੋਈ ਹੋਰ ਇਸ ਤਰ੍ਹਾਂ ਦਾ ਕੰਮ ਹੈ, ਉਹ ਕਰਦੇ ਸੀ। ਸੋ ਉਹ ਕਿਉਂ ਕਿੱਤੇ ਵੰਡੇ ਹੋਏ ਸੀ, ਉਹ ਮੁੱਢ ਕਦੀਮ ਤੋਂ ਚੱਲਿਆ ਰਿਹਾ। ਤੇ ਮੈਨੂੰ ਇੱਕ ਬੰਦੇ ਨੇ ਕਿਹਾ ਸੀ ਕਿ ਮੈਂ ਮਨੂ ਸਿਮਰਤੀ ਬਾਰੇ ਗੱਲ ਕਰਾਂ ਕਿ ਮਨੂ ਸਿਮਰਤੀ ਕੀ ਹੈ, ਕਿਸ ਨੇ ਲਿਖੀ ਤੇ ਕੀ, ਉਹ ਮੈਂ ਤੁਹਾਨੂੰ ਗੱਲ ਕਰੂੰਗਾ। ਲੇਕਿਨ ਜਿਹੜੇ ਕਿੱਤਿਆਂ ਦੀ ਵੰਡ ਹੈ, ਉਹ ਕਹਿੰਦੇ ਨੇ ਕਿ ਜਦੋਂ ਸਮਾਜ ਜਿਹੜੀ ਮਨੂ ਸਿਮਰਤੀ ਹੈ ਤਾਂ ਉਸ ਦੇ ਵਿੱਚ ਹੀ ਸਮਾਜ ਆ ਜਿਹੜਾ ਉਹਨੂੰ ਚਾਰ ਦਰਜਿਆਂ ਦੇ ਵਿੱਚ ਵੰਡਿਆ ਗਿਆ ਸੀਗਾ। ਸੋ ਜਿਹਦੇ ਵਿੱਚ ਸੀਗੇ ਬ੍ਰਾਹਮਣ, ਬ੍ਰਾਹਮਣ ਸਾਡੇ ਪਿੰਡ ਵਿੱਚ ਵੀ ਸੀਗੇ। ਸੋ ਬ੍ਰਾਹਮਣਾਂ ਦਾ ਕੰਮ ਸੀਗਾ ਸੋ ਲੋਕਾਂ ਨੂੰ ਮਤਲਬ ਜਿੱਦਾਂ ਉਹਨਾਂ ਦੇ ਸਾਹੇ ਕੱਢਣੇ, ਉਹਨਾਂ ਦੀਆਂ ਜਨਮ ਪੱਤਰੀਆਂ ਬਣਾਉਣੀਆਂ, ਉਹਨਾਂ ਦੇ ਇਸ ਤਰ੍ਹਾਂ ਦੇ ਕੰਮ ਕਰਨੇ ਜਾਂ ਜਿਹੜੇ ਘਰੇ ਮਾੜੇ ਮੋਟੇ ਕੰਮ ਕਰਦੇ ਨੇ। ਸੋ ਸਾਡੇ ਪਿੰਡ ਦੇ ਜਿਹੜੇ ਉਸ ਵਕਤ ਬ੍ਰਾਹਮਣ ਸੀ, ਉਹ ਹਲਵਾਈ ਵੀ ਸਨ ਅਤੇ ਪਿੰਡਾਂ ਦੇ ਵਿੱਚ ਜੇ ਕੋਈ ਕੰਮ ਹੁੰਦਾ ਸੀ, ਕਿਸੇ ਦੇ ਵਿਆਹ ਸ਼ਾਦੀ ਹੁੰਦੀ ਸੀ, ਤਾਂ ਫਿਰ ਉਹ ਕਹਿੰਦੇ ਸੀ ਪੰਡਤ ਨੂੰ ਬੁਲਾਓ। ਮਤਲਬ ਹੁਣ ਵਰਗਾ ਮਾਹੌਲ ਨਹੀਂ ਸੀ ਵੀ ਕੋਈ ਹਿੰਦੂ ਸਿੱਖ ਦਾ ਫਰਕ ਹੈ, ਠੀਕ ਹੈ। ਘਰਾਂ ਦੇ ਵਿੱਚ ਜਿਹੜੇ ਹੈਗੇ ਨੇ ਉਹ ਕ੍ਰਿਸ਼ਨ, ਰਾਮਚੰਦਰ ਅਤੇ ਦੀਵਾਲੀ ਨੂੰ ਉਹਨਾਂ ਦੇ ਕੈਲੰਡਰ ਵੀ ਲੋਕ ਲਿਆਉਂਦੇ ਸੀ ਅਤੇ ਉਹਨਾਂ ਦਾ ਨਾਮ ਵੀ ਲੈਂਦੇ ਸੀ ਅਤੇ ਲੋਕ ਰਮਾਇਣ ਮਹਾਂਭਾਰਤ ਵੀ ਪੜ੍ਹਦੇ ਸੀ। ਮਤਲਬ ਸੰਯੁਕਤ ਸਮਾਜ ਸੀ। ਸੋ ਸਾਰੇ ਰਲ ਮਿਲ ਕੇ ਰਹਿੰਦੇ ਸੀ। ਉਸ ਤੋਂ ਇਸ ਤਰ੍ਹਾਂ ਜਿਹੜਾ ਹਿੰਦੂ ਪਰਿਵਾਰਾਂ ਦੇ ਫੈਮਲੀਆਂ ਸੀ, ਉਹਨਾਂ ਦੇ ਵਿੱਚ ਵੀ ਵੱਡੇ ਮੁੰਡੇ ਨੂੰ ਜਿਹੜਾ ਉਹ ਸਰਦਾਰ ਬਣਾਇਆ ਜਾਂਦਾ ਸੀ ਅਤੇ ਉਹ ਵੀ ਜਪਜੀ ਸਾਹਿਬ ਵੀ ਪੜ੍ਹਦੇ ਸੀ, ਗੁਰਦੁਆਰੇ ਵੀ ਜਾਂਦੇ ਸੀ, ਸੋ ਸੇਵਾ ਵੀ ਕਰਦੇ ਸੀ। ਸੋ ਆਪਾਂ ਗੱਲ ਉੱਥੇ ਹੀ ਰੱਖੀਏ ਕਿ ਜਿਹੜੇ ਪੰਡਤ ਸੀਗੇ, ਕੋਈ ਵੀ ਪਿੰਡ ਦੇ ਵਿੱਚ ਕੋਈ ਸ਼ੁਰੂਆਤ ਕਰਨੀ ਆ, ਤੁਸੀਂ ਕਿਸੇ ਕੰਮ ਦੀ ਸ਼ੁਰੂਆਤ ਕਰਨੀ ਆ, ਤਾਂ ਕਹਿਣਾ ਕਿ ਪੰਡਤ ਜੀ ਨੂੰ ਬੁਲਾਓ, ਅਤੇ ਉਹ ਆਉਂਦਾ ਸੀ, ਆਪਣੀ ਕੋਈ ਸਲਾਹ ਦਿੰਦਾ ਸੀ। ਜਾਂ ਪੰਡਤ ਜੀ ਜਦੋਂ ਕੋਈ ਵਿਆਹ ਸ਼ਾਦੀ ਹੁੰਦੀ ਸੀ ਤਾਂ ਉਹਦੇ ਲਈ ਕੰਮ ਕਰਦੇ ਸੀ। ਅਤੇ ਉਹ ਜਿਹੜਾ ਕੁੱਕ ਕਰਨ ਦਾ ਹੈਗਾ ਪ੍ਰੋਫੈਸ਼ਨ ਜਾਂ ਕਹਿ ਲਓ ਕਿੱਤਾ, ਇਹ ਹਲਵਾਈ ਕਰਦੇ ਸੀ। ਸੋ ਹਲਵਾਈ ਆਮ ਤਾਂ ਨਹੀਂ ਸੀ ਘਰਾਂ 'ਚ ਆਉਂਦੇ, ਲੇਕਿਨ ਜਦੋਂ ਕੋਈ ਵਿਆਹ ਸ਼ਾਦੀ ਹੁੰਦਾ ਸੀਗਾ ਅਤੇ ਭੱਠੀ ਚੜ੍ਹਾਈ ਜਾਂਦੀ ਸੀ ਤਾਂ ਉਸ ਵਕਤ ਹੈ ਜਿਹੜਾ ਹਲਵਾਈ ਨੂੰ ਬੁਲਾਇਆ ਜਾਂਦਾ ਸੀ। ਸੋ ਕਿਸਾਨ ਜਿਹੜਾ ਹੈਗਾ ਮੁੱਖ ਤੌਰ 'ਤੇ ਉਹ ਹੋਰ ਕੋਈ ਕੰਮ ਨਹੀਂ ਸੀ ਕਰਦਾ। ਈਵਨ ਜੇ ਕੋਈ ਛੋਟੀ ਮੋਟੀ ਕੋਈ ਨਟ ਵੀ ਕੱਸਣਾ, ਉਹਦਾ ਕੋਈ ਗੱਡਾ, ਕੋਈ ਚੂਲ ਢਿੱਲੀ ਹੋ ਗਈ, ਕੁਛ ਉਹ ਹੋ ਗਿਆ, ਤੇ ਉਹ ਕੰਮ ਨਹੀਂ ਸੀ ਕਰਦਾ। ਤੇ ਉਹ ਜਾਂ ਲੁਹਾਰ ਨੂੰ ਬੁਲਾਉਂਦਾ ਸੀ ਜਾਂ ਤਰਖਾਣ ਨੂੰ ਬੁਲਾਉਂਦਾ ਸੀ। ਕੋਈ ਫਾਲਾ ਤਿੱਖਾ ਕਰਨਾ, ਕੋਈ ਪੰਜਾਲੀ ਨਹੀਂ ਕੰਮ ਕਰ ਰਹੀ, ਕੋਈ ਹਲ ਟੁੱਟ ਗਿਆ। ਤੋ ਇਸੇ ਤਰ੍ਹਾਂ ਜਿਹੜੀਆਂ ਮਸ਼ੀਨਾਂ ਸੀ, ਟੋਕਾ ਕੁਤਰਨੀਆਂ ਮਸ਼ੀਨਾਂ ਸੀ, ਸੋ ਹੱਥ ਨਾਲ ਲੋਕ ਟੋਕਾ ਕਰਦੇ ਸੀ, ਤਾਂ ਉਹ ਵੀ ਜਿਹੜਾ ਹੈਗਾ ਲੁਹਾਰਾਂ ਤੋਂ ਠੀਕ ਕਰਾਈਆਂ ਜਾਂਦੀਆਂ ਸੀਗੀਆਂ। ਸੋ ਇਸ ਤਰ੍ਹਾਂ ਦੇ ਕਿੱਤੇ ਸੀ। ਅਤੇ ਇੱਕ ਕਿੱਤਾ ਹੁੰਦਾ ਸੀ ਜਿੱਦਾਂ ਨਾਈ ਜਿਹੜੇ ਪਿੰਡ 'ਚ ਹੁੰਦੇ ਸੀ, ਤਾਂ ਉਹਨਾਂ ਦਾ ਕੰਮ ਹੁੰਦਾ ਸੀਗਾ ਵੀ ਪਿੰਡ ਦੇ ਵਿੱਚ ਜਦੋਂ ਤੁਹਾਡੇ ਕੋਈ ਵਿਆਹ ਸ਼ਾਦੀ ਹੁੰਦਾ ਤੁਸੀਂ ਕੋਈ ਪਿੰਡ ਨੂੰ ਰੋਟੀ ਕਰਨੀ ਹੈ, ਤੁਸੀਂ ਕਿਤੇ ਕੜਮੱਤ ਜਾਂ ਮਕਾਨ ਜਾਣਾ ਜਾਂ ਤੁਸੀਂ ਵਿਆਹ ਦੀਆਂ ਜਿਹੜੀਆਂ ਉਹਨੂੰ ਸਾਡੇ ਤਾਂ ਉਹਨੂੰ ਗੱਠ ਕਹਿੰਦੇ ਸੀ, ਸੱਦਾ ਪੱਤਰ ਜਿਹਨੂੰ ਕਹਿੰਦੇ ਹੁੰਦੇ ਨੇ, ਉਦੋਂ ਕਾਰਡ ਨਹੀਂ ਸੀ ਹੁੰਦੇ। ਤੇ ਉਹ ਜਿਹੜੇ ਹੈਗੇ ਸਾਰੇ ਰਿਸ਼ਤੇਦਾਰੀਆਂ ਦੇ ਵਿੱਚ ਜਿਹੜਾ ਨਾਈ ਹੈ ਉਹ ਜਾਂਦਾ ਸੀ ਲੈ ਕੇ ਸ਼ਗਨਾਂ ਦੀ ਚਿੱਠੀ। ਤੇ ਇੱਕ ਟਾਈਮ ਤੇ ਇਹ ਵੀ ਸੀ ਕਿ ਜਿਹੜੇ ਨਾਈ ਨੇ ਖੁਦ ਹੀ ਜਾ ਕੇ ਮੁੰਡੇ ਲਈ ਵਰ, ਮੁੰਡੇ ਲਈ ਸੱਚੋ ਕੁੜੀ ਦਾ ਪਰਿਵਾਰ ਤੇ ਕੁੜੀ ਲਈ ਵਰ ਲੱਭਣ ਖੁਦ ਹੀ ਜਾਂਦੇ ਸੀ, ਆਪ ਹੀ ਡਿਸਾਈਡ ਕਰ ਆਉਂਦੇ ਸੀ, ਆਪ ਹੀ ਘਰ-ਬਾਰ ਦੇਖ ਕੇ ਆਉਂਦੇ ਸੀਗੇ। ਸੋ ਉਹਨਾਂ ਦਾ ਕੰਮ ਸੀਗਾ ਤੇ ਪਿੰਡਾਂ ਦੇ ਵਿੱਚ ਸੱਦੇ ਪੱਤਰ ਦੇਣੇ ਤੇ ਜਿਹੜੀ ਘਰ ਕਿਸੇ ਕੋਈ ਕਾਰਜ ਹੋ ਰਿਹਾ ਉਹਦੀ ਹੈਲਪ ਕਰਨੀ ਤੇ ਉਹਨੂੰ ਐਜ ਏ ਅਸਿਸਟੈਂਟ ਮਤਲਬ ਕਰਨਾ ਸਾਰਾ, ਠੀਕ ਹੈ। ਤੇ ਨਾਇਣ ਹੈ ਜਿਹੜੀ ਉਹਨੂੰ ਇਸੇ ਕਰਕੇ ਰਾਣੀ ਕਿਹਾ ਜਾਂਦਾ ਸੀ ਕਿਉਂਕਿ ਉਹ ਰਾਣੀਆਂ ਵਰਗਾ ਮਤਲਬ ਉਹਦਾ ਹੁੰਦਾ ਸੀ ਕਿ ਉਹਦਾ ਹੀ ਹੁਕਮ ਚੱਲਦਾ ਸੀ। ਤੇ ਜੋ ਵੀ ਹੈਗਾ ਤਾਂ ਅਗਲਾ ਕਹਿੰਦਾ ਸੀ ਰਾਣੀ ਨੂੰ ਪੁੱਛੋ ਜਾਂ ਰਾਜੇ ਨੂੰ ਪੁੱਛੋ। ਨਾਈਆਂ ਨੂੰ ਰਾਜਾ ਵੀ ਕਹਿੰਦੇ ਸੀ ਕਿਉਂਕਿ ਸਾਰਾ ਕੰਟਰੋਲ ਉਹਨਾਂ ਕੋਲੇ ਹੁੰਦਾ ਸੀ, ਬੱਚਿਆਂ ਦੇ ਵਰ ਦੇਖਣ ਤੱਕ, ਘਰ ਦਾ ਸਾਰਾ ਪ੍ਰਬੰਧ ਸਾਂਭਣ ਤੱਕ। ਤੋ ਇਹ ਜਿਹੜੇ ਹੈਗੇ ਨੇ ਇਹ ਕਿੱਤੇ ਹੁੰਦੇ ਸੀ। ਤੇ ਇੱਕ ਕਿੱਤਾ ਹੁੰਦਾ ਸੀ ਜਿਨ੍ਹਾਂ ਨੂੰ ਆਪਾਂ ਝਿਉਰ ਕਹਿੰਦੇ ਹਾਂ। ਸੋ ਮਾਫ ਕਰਨਾ, ਮੈਂ ਜਾਤਾਂ ਦੇ ਨਾਂ ਲੈ ਰਿਹਾ ਕਿਉਂਕਿ ਜਾਤਾਂ ਹੁਣ ਅੱਜ ਕੱਲ੍ਹ ਤਾਂ ਕੋਈ ਨਹੀਂ ਮੰਨਦਾ ਤੇ ਮੈਂ ਖੁਦ ਪਹਿਲਾਂ ਤੋਂ ਹੀ ਨਹੀਂ ਮੰਨਦਾ, ਠੀਕ ਹੈ। ਤੇ ਮੈਂ ਸਮਝਦਾ ਕਿ ਇਨਸਾਨ ਹੈ ਜਿਹੜਾ ਉਹ ਆਪਣੇ ਗੁਣਾਂ ਨਾਲ ਚੰਗਾ ਜਾਂ ਵੱਡਾ ਹੁੰਦਾ, ਤੇ ਨੀਚ ਬੰਦਾ ਉਹ ਹੈ ਜਿਹੜੇ ਨੀਵੇਂ ਕਿਸਮ ਦੇ ਕੰਮ ਕਰਦਾ, ਠੀਕ ਆ, ਨਾ ਕਿ ਉਹ ਬੰਦਾ ਹੈ। ਤੇ ਉਹ ਮੈਂ ਵੀ ਹੋ ਸਕਦਾ, ਤੁਸੀਂ ਵੀ ਹੋ ਸਕਦੇ ਹੋ। ਜੇ ਕੰਮ ਹੀ ਤੁਹਾਡੇ ਨੀਚਾਂ ਵਾਲੇ ਨੇ ਤੇ ਫਿਰ ਤੁਸੀਂ ਨੀਚ ਹੀ ਹੋ। ਤੇ ਉਹ ਕੋਈ ਕੰਮ ਨਾਲ ਕੋਈ ਪ੍ਰੋਫੈਸ਼ਨ ਹੈ ਜਿਹੜਾ ਉਹ ਉੱਚਾ ਨੀਵਾਂ ਨਹੀਂ ਹੁੰਦਾ ਤੇ ਹਰ ਧੰਦੇ ਦੀ ਹਰ ਕੰਮ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਸੋ ਉਹ ਜਿਹੜੇ ਝਿਊਰ ਸੀਗੇ ਤੇ ਉਹਨਾਂ ਦਾ ਕੰਮ ਹੁੰਦਾ ਸੀਗਾ ਜਿਹੜੇ ਲੋਕ ਜਦੋਂ ਖੇਤਾਂ 'ਚ ਕੰਮ ਕਰਦੇ ਨੇ ਤੇ ਉਹਨਾਂ ਨੂੰ ਪਾਣੀ ਪਿਆਉਣਾ। ਤੋ ਉਹ ਮਸ਼ਕ ਉਹਨਾਂ ਕੋਲੇ ਹੁੰਦੀ ਸੀ ਤੇ ਮਸ਼ਕ ਲੈ ਕੇ ਉਹ ਖੇਤ ਤੋਂ ਖੇਤ ਜਾਂਦੇ ਸੀਗੇ, ਠੀਕ ਹੈ, ਖੇਤ ਤੋਂ ਖੇਤ ਜਾਂਦੇ ਸੀ ਤੇ ਲੋਕਾਂ ਨੂੰ ਪਾਣੀ ਪਿਆਉਂਦੇ ਸੀ। ਇਹ ਜਿੰਨੇ ਵੀ ਕਿੱਤੇ ਸੀ ਤੇ ਇਹਨਾਂ ਨੂੰ ਕੋਈ ਪੈਸਾ ਦੇ ਕੇ ਕੰਮ ਨਹੀਂ ਸੀ ਕਰਾਉਂਦਾ। ਜਿਵੇਂ ਹੁਣ ਹੈਗਾ ਤੁਸੀਂ ਪਲੰਬਰ ਨੂੰ ਬੁਲਾਉਂਦੇ ਹੋ ਤਾਂ ਉਹ ਕਹਿੰਦਾ ਮੈਨੂੰ $85 ਆਉਣ ਦੇ ਲਊਂਗਾ ਮੈਂ ਸਿਰਫ, ਇੱਦਾਂ ਨਹੀਂ ਸੀ ਹੁੰਦਾ। ਤੇ ਇਹ ਬਿਲਕੁਲ ਕੋਈ ਪੈਸਾ ਨਹੀਂ ਸੀ ਲੈਂਦੇ, ਤੁਸੀਂ ਇਹਨਾਂ ਨੂੰ ਜਦੋਂ ਮਰਜ਼ੀ ਬੁਲਾ ਲਓ, ਜਿਹੜਾ ਤੁਹਾਡਾ ਕੰਮ ਕਰਨ ਵਾਲਾ ਉਹ ਕਰ ਜਾਂਦੇ ਸੀ। ਲੇਕਿਨ ਇਹਨਾਂ ਨੂੰ ਜਦੋਂ ਤੁਹਾਡੀ 6 ਮਹੀਨੇ ਬਾਅਦ ਫਸਲ ਆਉਂਦੀ ਸੀ ਨਾ, ਉਹਦੇ 'ਚ ਇਹਨਾਂ ਦਾ ਹਿੱਸਾ ਹੁੰਦਾ ਸੀਗਾ। ਉਹ ਤੁਸੀਂ ਇੱਕ ਬੋਰੀ ਦੋ ਬੋਰੀ ਇਹਨਾਂ ਨੂੰ ਦੇਣੀ ਹੁੰਦੀ ਸੀ ਤੇ ਇਹ ਜਿੰਨਾ ਕਿ ਇਹਨਾਂ ਦਾ ਫਿਰ ਸਾਰਾ ਪਿੰਡ ਦਿੰਦਾ ਸੀ ਕਿਉਂਕਿ ਸਾਰਾ ਪਿੰਡ ਹੀ ਇਹਨਾਂ ਤੋਂ ਕੰਮ ਕਰਾਉਂਦਾ ਸੀ। ਤਾਂ ਉਹ ਫਿਰ ਜੇ ਹੁਣ ਪਿੰਡ ਦੇ ਵਿੱਚ 100 ਘਰ ਹੈ, ਠੀਕ ਹੈ, ਤਾਂ ਤੁਸੀਂ ਦੇਖ ਲਓ ਫਿਰ ਉਹ ਜੇ ਇੱਕ ਇੱਕ ਬੋਰੀ ਦੇਣਗੇ ਤਾਂ ਕਿੰਨਾ ਹੈਗਾ ਰਾਸ਼ਨ ਇਕੱਠਾ ਹੋ ਜਾਂਦਾ। ਤਾਂ ਫਿਰ ਉਹ ਕੀ ਕਰਦੇ ਸੀ, ਤਾਂ ਜਿੰਨਾ ਕਿ ਇਹਨਾਂ ਨੇ ਰੱਖਣਾ ਹੁੰਦਾ ਸੀ ਰੱਖ ਲੈਂਦੇ ਸੀ, ਬਾਕੀ ਕਿਉਂਕਿ ਜਿਹੜਾ ਵਟਾਂਦਰਾ ਹੈਗਾ, ਤੁਸੀਂ ਸੌਦੇ ਪੱਤੇ ਲੈਣੇ ਨੇ, ਤੁਸੀਂ ਸਬਜ਼ੀ ਲੈਣੀ ਹੈ, ਤਾਂ ਉਹ ਵਟਾਂਦਰਾ ਵੀ ਹੈਗਾ, ਕੈਸ਼ ਨਹੀਂ ਪੈਸੇ ਹੁੰਦੇ ਸੀਗੇ। ਤੇ ਉਹ ਵੀ ਜਿਹੜਾ ਦਾਣਿਆਂ ਨਾਲ ਜਾਂ ਫਸਲਾਂ ਨਾਲ ਹੀ ਹੁੰਦਾ ਸੀ ਵਟਾਂਦਰਾ, ਤਾਂ ਉਹ ਉਸ ਲਈ ਰੱਖ ਲੈਂਦੇ ਸੀ, ਠੀਕ ਹੈ। ਹੋ ਸਕਦਾ ਕੁਛ ਵੇਚ ਵੀ ਦਿੰਦੇ ਹੋਣ। ਸੋ ਇਸੇ ਤਰ੍ਹਾਂ ਜਿਹੜੀ ਤੂੜੀ ਵਗੈਰਾ ਹੈਗੀ ਆ ਜਾਂ ਹੋਰ ਪਸ਼ੂਆਂ ਦਾ ਚਾਰਾ ਵਗੈਰਾ ਹੈਗਾ, ਸੋ ਉਹ ਵੀ ਇਸੇ ਤਰ੍ਹਾਂ ਦਾ ਸੀਗਾ। ਮਤਲਬ ਲੋਕ ਬੜੇ ਖੁੱਲ੍ਹਦਿਲੇ ਸੀਗੇ, ਠੀਕ ਹੈ। ਕੋਈ ਕਿਸੇ ਦੇ ਖੇਤ ਚੋਂ ਜਾ ਕੇ ਉਹ ਜਿਹੜਾ ਹੈਗਾ ਉਹ ਆਪਦੇ ਲਈ ਕੁਛ ਵੀ ਲੈ ਸਕਦੇ ਸੀ। ਸੋ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਹੈ ਉਹ ਹੁੰਦਾ ਸੀਗਾ ਪਿੰਡਾਂ ਦੇ ਵਿੱਚ। ਅਤੇ ਹੋਰ ਵੀ ਕਈ ਕਿੱਤੇ ਸੀ ਸਾਡੇ ਪਿੰਡਾਂ ਦੇ ਵਿੱਚ, ਹੋਰ ਵੀ ਮਤਲਬ ਆਪਾਂ ਜਿਹਨੂੰ ਕਹਿ ਲਈਏ ਕਿ ਵੱਖ-ਵੱਖ ਕਿੱਤਿਆਂ ਨਾਲ ਸੰਬੰਧਿਤ ਲੋਕ ਸੀ। ਅਤੇ ਉਹਨਾਂ ਦਿਨਾਂ ਦੇ ਵਿੱਚ ਜਦੋਂ ਪਿੰਡ ਵਸਾਏ ਜਾਂਦੇ ਸੀਗੇ, ਤਾਂ ਜਿਵੇਂ ਹੁਣ ਤੁਸੀਂ ਪੜ੍ਹੋਗੇ ਕਿ ਜਦੋਂ ਗੁਰੂ ਸਾਹਿਬ ਨੇ ਅੰਮ੍ਰਿਤਸਰ ਵਸਾਇਆ ਤਾਂ ਉਹ ਜਿਹੜੇ ਕਿੱਤਾਕਾਰ ਸੀਗੇ ਉਹ ਸਭ ਤੋਂ ਪਹਿਲਾਂ ਉਹਨਾਂ ਨੂੰ ਲੈ ਕੇ ਆਏ। ਸਾਡੇ ਪਿੰਡ ਸੁਨਿਆਰ ਨਹੀਂ ਸੀ ਹੁੰਦਾ, ਲੇਕਿਨ ਸੁਨਿਆਰਾਂ ਦਾ ਜਿਹੜਾ ਕਿੱਤਾ ਸਾਡੇ ਗੁਆਂਢ ਪਿੰਡ 'ਚ ਹੁੰਦਾ ਸੀ, ਤਾਂ ਉਹ ਜਿਹੜੇ ਹੈਗੇ ਨੇ ਉਹ ਗਹਿਣੇ ਬਣਾਉਂਦੇ ਸੀਗੇ। ਸੋ ਵਿਆਹਾਂ ਸ਼ਾਦੀਆਂ ਤੁਸੀਂ ਗਹਿਣੇ ਬਣਾਉਣੇ ਨੇ, ਮਤਲਬ ਗਹਿਣੇ ਬੜੀ ਤਰ੍ਹਾਂ ਦੇ ਚੱਲਦੇ ਹੁੰਦੇ ਸੀਗੇ। ਬਾਲੀਆਂ ਨੂੰ ਔਰਤਾਂ ਨੇ ਜਿਹੜੀਆਂ ਉਹ ਡੰਡੀਆਂ ਕਹਿੰਦੀਆਂ ਹੁੰਦੀਆਂ ਸੀਗੀਆਂ, ਠੀਕ ਹੈ। ਕਾਂਟੇ ਅਤੇ ਹੱਥਾਂ ਦੇ ਸਗਲੇ ਹੁੰਦੇ ਸੀ, ਪੈਰਾਂ ਦੇ, ਅਤੇ ਟਿੱਕਾ ਹੁੰਦਾ ਸੀ ਮੱਥੇ ਦਾ, ਸੱਗੀ ਫੁੱਲ ਹੁੰਦਾ ਸੀ ਅਤੇ ਕਈ ਕਿਸਮ ਦੇ ਹਾਰ ਹੁੰਦੇ ਸੀ। ਸੋ ਇਹ ਜਿਹੜਾ ਕੰਮ ਕਰਦੇ ਸੀ ਇਹ ਸੁਨਿਆਰੇ ਕਰਦੇ ਸੀਗੇ। ਤੋ ਅੱਜ ਵਾਂਗੂ ਨਾ ਤਾਂ ਪਲਾਜ਼ੇ ਸੀਗੇ, ਨਾ ਸਟੋਰ ਸੀਗੇ। ਅਤੇ ਹੁਣ ਮੈਂ ਤੁਹਾਨੂੰ ਜਿਹੜੇ ਕਿੰਨੇ ਕਿੱਤੇ ਨੇ ਉਹ ਦੱਸ ਤੇ। ਅਤੇ ਇਹ ਜਿਹੜੇ ਮੇਰੀ ਜਿਹੜੀ ਫੈਮਿਲੀ ਸੀ, ਨਾਨਕਾ ਫੈਮਿਲੀ ਜਿੱਥੇ ਮੈਂ ਰਿਹਾ, ਤਾਂ ਉਹ ਸਾਰੇ ਹੀ ਲੋਕ ਜਿਹੜਾ ਇਹਨਾਂ ਤੋਂ ਕਰਾਉਂਦੇ ਸੀ, ਲੁਹਾਰਾਂ ਤੋਂ ਵੀ ਕੰਮ ਕਰਾਉਂਦੇ ਸੀ, ਤਰਖਾਣਾਂ ਤੋਂ ਵੀ ਕਰਾਉਂਦੇ ਸੀ। ਅਤੇ ਪਿੰਡ ਦੇ ਵਿੱਚ ਜਿਹੜੇ ਮਤਲਬ ਜਿਹੜੇ ਸਾਫ਼ ਸਫਾਈ ਕਰਨ ਵਾਲੇ ਸੀ ਉਹ ਵੀ ਘਰੇ ਆ ਕੇ ਆਉਂਦੇ ਸੀ। ਅਤੇ ਪਿੰਡਾਂ ਦੇ ਵਿੱਚ ਲੋਕ ਗਜ਼ਾ ਕਰਦੇ ਸੀ, ਮਤਲਬ ਜਿਹਨਾਂ ਨੂੰ ਆਪਾਂ ਕਹਿੰਦੇ ਹਾਂ ਘਰ ਘਰ ਜਾ ਕੇ ਦਾਲ ਸਬਜ਼ੀ ਰੋਟੀ ਲੈਣੀ, ਤਾਂ ਉਹ ਵੀ ਮਤਲਬ ਉਹਨਾਂ ਦੀ ਜ਼ਿੰਮੇਵਾਰੀ ਸੀ ਜਿਹੜੇ ਬੰਦੇ ਖੇਤੀ ਕਰਦੇ ਸੀ। ਸੋ ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਚਾਰ ਕਿੱਤਿਆਂ ਦੇ ਵਿੱਚ ਸਮਾਜ ਵੰਡਿਆ ਹੋਇਆ ਸੀਗਾ, ਅਤੇ ਬ੍ਰਾਹਮਣ ਜਿਹੜਾ ਕੁਲੀਨ ਵੱਡਾ ਜਿਹੜਾ ਸਲਾਹਕਾਰ ਮਤਲਬ ਹੁੰਦਾ ਉਹ ਸੀਗਾ, ਅਤੇ ਕਿਸਾਨ ਸੀਗੇ ਜਿਹੜੇ ਉਹ ਆਪਣੇ ਆਪ ਨੂੰ ਉੱਚ ਜਾਤੀ ਸਮਝਦੇ ਸੀਗੇ। ਸੋ ਇਸੇ ਤਰ੍ਹਾਂ ਫਿਰ ਜਿਹੜਾ ਹੈਗਾ ਵੈਸ਼, ਵੈਸ਼ ਦਾ ਮਤਲਬ ਜਿਹੜੇ ਵਪਾਰ ਕਰਨ ਵਾਲੇ ਨੇ, ਠੀਕ ਹੈ। ਅਤੇ ਇਸੇ ਤਰ੍ਹਾਂ ਜਿਹੜੇ ਖੱਤਰੀ ਜਿਹੜੇ ਰੱਖਿਆ ਕਰਨ ਵਾਲੇ ਨੇ, ਠੀਕ ਹੈ, ਅਤੇ ਲੜਾਈਆਂ ਦੇ ਵਿੱਚ ਜਾਣ ਵਾਲੇ ਨੇ, ਪ੍ਰੋਟੈਕਟ ਕਰਨ ਵਾਲੇ ਨੇ ਲੋਕਾਂ ਨੂੰ, ਅਤੇ ਇੱਕ ਸੀਗੇ ਸ਼ੂਦਰ। ਸੋ ਇਸ ਤਰ੍ਹਾਂ ਚਾਰ ਜਾਤਾਂ ਦੇ ਵਿੱਚ ਸਮਾਜ ਵੰਡਿਆ ਹੋਇਆ ਸੀ। ਛੂਤ ਛਾਤ ਵੀ ਸੀਗੀ, ਮੈਂ ਇਹ ਨਹੀਂ ਕਹਿੰਦਾ ਕਿ ਛੂਤ ਛਾਤ ਨਹੀਂ ਸੀ, ਛੂਤ ਛਾਤ ਵੀ ਸੀਗੀ। ਸੋ ਲੋਕ ਨੇ ਜਿਹੜੇ ਉਹ ਉਹਨਾਂ ਨੂੰ ਸਾਂਝੀ ਵੀ ਰਲਾਇਆ ਜਾਂਦਾ ਸੀ ਜੇ ਖੇਤੀਬਾੜੀ ਦੇ ਵਿੱਚ, ਅਤੇ ਉਹਨਾਂ ਨੂੰ ਵੀ ਜਿਹੜਾ ਸਾਲ ਦਾ ਜਿਹੜਾ ਉਹ ਕਰ ਲਿਆ ਜਾਂਦਾ ਸੀ। ਤਾਂ ਮੇਨ ਕਿੱਤਾ ਸੀ ਜਿਹੜਾ ਉਹ ਖੇਤੀਬਾੜੀ ਸੀ ਜਦੋਂ ਮੈਂ ਸਕੂਲ ਪੜ੍ਹਦਾ ਸੀ। ਤਾਂ ਮੇਰਾ ਜਿਹੜਾ ਪ੍ਰਾਇਮਰੀ ਸਕੂਲ ਦਾ ਬੈਸਟ ਫਰੈਂਡ ਸੀਗਾ ਤਾਂ ਉਹ ਸੀਗਾ, ਉਸਦਾ ਨਾਂ ਸੀ ਨਾਨੂ, ਠੀਕ, ਬਲਵਿੰਦਰ ਸਿੰਘ ਸੀਗਾ ਉਸਦਾ ਨਾਂ। ਤਾਂ ਉਹ ਜਿਹੜਾ ਹੈਗਾ ਉਹ ਮੁੰਡਾ ਸੀਗਾ ਹਰੀਜਨਾਂ ਦਾ ਮੁੰਡਾ ਸੀ। ਤੋ ਮੈਨੂੰ ਯਾਦ ਹੈ ਕਿ ਜਦੋਂ ਮੈਂ ਉਹਨਾਂ ਖੇਡਣਾ, ਮੈਨੂੰ ਤਾਂ ਕੋਈ ਫਰਕ ਨਹੀਂ ਸੀ, ਲੇਕਿਨ ਮੇਰੇ ਜਿਹੜੇ ਪਰਿਵਾਰ ਸੀਗਾ ਉਹ ਕਈ ਵਾਰ ਕਹਿਣਾ, ਉਹ ਤੂੰ ਹੱਥ ਸੁੱਚੇ ਕਰ, ਉਹਦਾ ਭਾਂਡਾ ਅੱਡ ਹੋਣਾ ਚਾਹੀਦਾ। ਉਹ ਕਈ ਵਾਰ ਉਹਨਾਂ ਦੇ ਭਾਂਡਿਆਂ ਨੂੰ ਅੱਗ 'ਚ ਵੀ ਪਾ ਦਿੰਦੇ ਸੀਗੇ ਤੇ ਮੈਨੂੰ ਇਹ ਬੜਾ ਬੁਰਾ ਲੱਗਦਾ ਸੀ। ਅਸੀਂ ਇਕੱਠਿਆਂ ਨੇ ਹੀ ਪੈਂਤੀ ਲਿਖਣੀ ਸਿੱਖੀ। ਸੋ ਮਾਮੀ ਸਾਡੀ ਇਸ ਤਰ੍ਹਾਂ ਜਿਹੜੀ ਸੁਆਹ ਏ, ਆਪਣੇ ਲੱਕੜਾਂ ਦੀ ਸੁਆਹ, ਉਹਨੂੰ ਜ਼ਮੀਨ ਤੇ ਵੀ ਬਿਠਾ ਦਿੰਦੀ ਸੀ, ਸਾਨੂੰ ਦੋਨਾਂ ਨੂੰ ਬਿਠਾ ਕੇ ਉਹ, ਮੇਰੇ ਮਾਮੇ ਦਾ ਮੁੰਡਾ ਵੀ ਹੁੰਦਾ ਸੀ ਨਾਲ ਕਰਮ ਸਿੰਘ, ਤੇ ਸਾਨੂੰ ਉਹ ਜਿਹੜੇ ਅੱਖਰ ਪਾਉਣੇ ਸਿਖਾਉਂਦੇ ਹੁੰਦੇ ਸੀ ਸੁਆਹ ਤੇ, ਸੁਆਹ ਤੇ ਅਸੀਂ ਅੱਖਰ ਪਾਉਣੇ ਸਿੱਖੇ। ਸੋ ਇਸ ਤਰ੍ਹਾਂ ਦਾ ਹੁੰਦਾ ਸੀ। ਤੇ ਬਾਕੀ ਆਪਾਂ ਅਗਲੇ, ਕਿਉਂਕਿ ਮੈਂ ਜ਼ਿਆਦਾ ਨਹੀਂ ਲੰਬਾ ਕਰਨਾ ਕਿ ਤੁਸੀਂ ਕਿਹਾ ਸੀ 15 ਮਿੰਟ ਦਾ ਹੀ ਰੱਖਿਓ, ਤੇ ਆਪਾਂ ਅਗਲੇ 'ਚ ਗੱਲ ਕਰਾਂਗੇ। ਤੇ ਅਗਲੇ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਫਸਲਬਾੜੀ ਕਿਸ ਤਰ੍ਹਾਂ ਦੀ ਹੁੰਦੀ ਸੀ, ਕਿਹੜੀਆਂ ਕਿਹੜੀਆਂ ਫਸਲਾਂ ਬੀਜੀਆਂ ਜਾਂਦੀਆਂ ਸੀ ਤੇ ਧਰਾਤਲ ਕਿਸ ਤਰ੍ਹਾਂ ਦਾ ਹੁੰਦਾ ਸੀ। ਸੋ ਇਹਦੀ ਆਪਾਂ ਗੱਲ ਕਰਾਂਗੇ। ਸੋ ਜੇ ਤੁਹਾਨੂੰ ਇਹ ਛੋਟੀ ਜਿਹੀ ਗੱਲਬਾਤ ਚੰਗੀ ਲੱਗੀ ਤਾਂ ਮੈਨੂੰ ਮੈਸੇਜ ਜ਼ਰੂਰ ਭੇਜਿਓ, ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਲੜੀ ਹੈ ਜਿਹੜੀ ਇਹ ਚੰਗੀ ਲੱਗਦੀ ਹੈ ਜਾਂ ਨਹੀਂ ਲੱਗਦੀ, ਤੁਹਾਨੂੰ ਆਪਣਾ ਬਚਪਨ ਯਾਦ ਆਉਂਦਾ ਜਾਂ ਤੁਸੀਂ ਕੀ ਮਹਿਸੂਸ ਕਰਦੇ ਹੋ, ਇਹ ਮੈਨੂੰ ਜ਼ਰੂਰ ਦੱਸਿਓ। ਧੰਨਵਾਦ। Major Mangat ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।